ਪਾਕ ਰੂਹ, ਪਵਿੱਤਰ ਆਤਮਾ ਪ੍ਰਭੂ ਯੀਸ਼ੂ ਜੀ, ਤੁਹਾਡਾ ਧੰਨਵਾਦ। ਮਸੀਹ ਵਿੱਚ ਸਭ ਕੋ ਜੈ ਮਸੀਹ ਦੀ। ਆਓ ਪਰਮੇਸ਼ਰ ਦੇ ਪਾਕ ਕਲਾਮ ਦਾ ਕੁਝ ਹਿੱਸਾ ਵੇਖਾਂਗੇ। ਜਿਹੜੇ ਗੁਣ ਨੇ, ਜਿਹੜੇ ਦਾਨ ਨੇ, ਜਿਹੜੇ ਵਰਦਾਨ ਨੇ, ਉਹ ਕਿਸ ਤਰ੍ਹਾਂ ਮਿਲਦੇ ਨੇ? ਮੈਂ ਤੁਹਾਡੇ ਨਾਲ ਕੁਝ ਵਚਨ ਜਿਹੜੇ ਉਹ ਸ਼ੇਅਰ ਕਰਾਂਗਾ, ਔਰ ਵਚਨਾਂ ਦੇ ਨਾਲ ਹੀ, ਬਾਣੀ ਦੇ ਨਾਲ ਹੀ, ਸ਼ਬਦਾਂ ਦੇ ਨਾਲ ਹੀ ਜਿਹੜੀ ਗੱਲ ਵਾ ਉਹ ਸਿਰੇ ਚੜ੍ਹਦੀ ਆ। ਤਾਰੀਫ, ਹਾਲੇਲੂਇਆ, ਹਾਲੇਲੂਇਆ। ਕੱਲ੍ਹ ਅਸੀਂ ਇੱਕ ਛੋਟਾ ਜਿਹਾ ਵਿਚਾਰ ਵਿੱਚ ਕੀਤਾ ਸੀ ਕਿ ਮੈਂ ਪਹਿਲਾਂ ਬੁੱਢਾ ਸੀ, ਪਹਿਲਾਂ ਜਵਾਨ ਸੀ, ਸੌਰੀ, ਹੁਣ ਬੁੱਢਾ ਹੋ ਗਿਆ ਤੇ ਮੈਂ ਧਰਮੀ ਦੀ ਔਲਾਦ ਨੂੰ ਕਦੀ ਟੁੱਕੜ ਮੰਗਦੇ ਵੇਖਿਆ ਨਹੀਂ। ਧਰਮ, ਭਗਤੀ ਮਿਰਾਸ ਵਿੱਚ ਛੱਡ ਕੇ ਜਾਓ। ਹਾਲੇਲੂਇਆ। ਸੱਚਾਈ ਜਿਹੜੀ ਆ ਉਹ ਮਿਰਾਸ ਵਿੱਚ ਛੱਡ ਕੇ ਜਾਓ, ਕਿਉਂਕਿ ਤੁਹਾਡੇ ਨਾਲ ਰਹਿਣ ਵਾਲੇ ਸਿੱਖ ਜਾਂਦੇ ਆ, ਤੁਹਾਡੇ ਬੱਚੇ ਤੁਹਾਡੇ ਕੋਲੋਂ ਸਿੱਖਦੇ ਆ ਜੋ ਕੁਝ ਤੁਸੀਂ ਕਰਦੇ ਜੇ। ਹਰੇਕ ਜਿਹੜਾ ਛੋਟਾ ਬੱਚਾ ਆ, 13 ਸਾਲ ਤੋਂ ਥੱਲੇ, ਉਹ ਚਾਹੁੰਦਾ ਆ ਕਿ ਸਭ ਤੋਂ ਮਹਾਨ ਮੇਰਾ ਪਾਪਾ ਹੀ ਹੈ, ਸਭ ਤੋਂ ਚੰਗਾ ਮੇਰਾ ਪਿਤਾ ਹੈ। ਤੇ ਉਹਦੇ ਸਾਰੇ ਗੁਣ ਆਪਣੇ ਵਿੱਚ ਪ੍ਰਾਪਤ ਕਰਨਾ ਚਾਹੁੰਦਾ। ਉਸ ਤੋਂ ਬਾਅਦ ਉਹ ਵੇਖਦਾ ਮੇਰਾ ਰਿਸ਼ਤਾ ਨਾਤਾ ਜਿਨ੍ਹਾਂ ਨਾਲ ਉਹ ਮਿਲਦਾ, ਭੈਣ ਭਰਾ, ਟੀਚਰ, ਫਿਰ ਉਹ ਉਹਨਾਂ ਦੇ ਗੁਣਾਂ ਨੂੰ ਵੀ ਪ੍ਰਾਪਤ ਕਰਦਾ, ਪਰ ਪਹਿਲਾਂ ਮਾਤਾ ਪਿਤਾ ਦੇ। ਹਾਲੇਲੂਇਆ। ਪੜ੍ਹਾਂਗੇ ਅਸੀਂ ਪਰਮੇਸ਼ਰ ਦੇ ਪਾਕ ਕਲਾਮ ਚੋਂ ਪਹਿਲਾ ਤਿਮੋਥੀਅਸ, ਦੂਸਰਾ ਤਿਮੋਥੀਅਸ, ਦੂਸਰਾ ਤਿਮੋਥੀਅਸ 4:3 ਤੋਂ ਪੜ੍ਹਨਾ ਸ਼ੁਰੂ ਕਰੋ ਜੀ। 1 ਦਾ 3।
ਹਾਲੇਲੂਇਆ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਹਾਂ, ਜਿਹਦੀ ਮੈਂ ਆਪਣਿਆਂ ਵੱਡ ਵਡੇਰਿਆਂ ਵਾਂਗੂ ਸ਼ੁੱਧ ਅੰਤঃਕਰਨ ਨਾਲ ਉਪਾਸਨਾ ਕਰਦਾ ਹਾਂ।
ਆਮੀਨ।
ਆਮੀਨ।
ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਹਾਂ ਕਿ ਜਿਸ ਤਰ੍ਹਾਂ ਮੇਰੇ ਵੱਡ ਵਡੇਰੇ ਪਰਮੇਸ਼ਵਰ ਦੀ ਪੂਜਾ ਕਰਦੇ ਸੀ, ਪਰਮੇਸ਼ਵਰ ਦੀ ਮਹਿਮਾ ਕਰਦੇ ਸੀ, ਮੈਂ ਵੀ ਕਰਦਾ ਵਾਂ। ਭਾਈ ਭੈਣੋ, ਬੱਚਿਆਂ ਨੂੰ ਨਾਲ ਕਿਉਂ ਲਿਆਉਣਾ, ਬੱਚਿਆਂ ਨੂੰ ਨਾਲ ਕਿਉਂ ਬਿਠਾਉਣਾ? ਕਿਉਂਕਿ ਉਹ ਵੇਖਦੇ ਤੇ ਸਿੱਖਦੇ ਨੇ। ਹਾਂਜੀ।
ਜਦ ਮੈਂ ਆਪਣੀਆਂ ਬੇਨਤੀਆਂ ਵਿੱਚ ਨਿੱਤ ਤੈਨੂੰ ਚੇਤੇ ਕਰਦਾ ਹਾਂ।
ਤਿਮੋਥਿਉਸ ਨੂੰ ਪੌਲੁਸ ਰਸੂਲ ਪਰਮੇਸ਼ਵਰ ਦਾ ਦਾਸ ਕਹਿੰਦਾ ਕਿ ਮੈਂ ਤੈਨੂੰ ਚੇਤੇ ਕਰਦਾ ਹਾਂ ਆਪਣੀਆਂ ਬੇਨਤੀਆਂ ਤੇ ਅਰਦਾਸਾਂ ਨਾਲ, ਕਿਉਂਕਿ ਤੂੰ ਮੇਰੇ ਨਾਲ ਦੁੱਖ ਨੂੰ ਝੱਲਿਆ ਆ। ਹਾਂਜੀ।
ਅਤੇ ਤੇਰਿਆਂ ਹੰਝੂਆਂ ਨੂੰ ਚੇਤੇ ਕਰਕੇ ਰਾਤ ਦਿਨ ਤੇਰੇ ਵੇਖਣ ਨੂੰ ਲੋਚਦਾ ਹਾਂ ਕਿ ਆਨੰਦ ਨਾਲ ਭਰ ਜਾਵਾਂ।
ਜਦੋਂ ਤੂੰ ਵੱਧ ਗਿਆ ਆ, ਜਦੋਂ ਤੂੰ ਪਰਮੇਸ਼ਵਰ ਦੀ ਮਹਿਮਾ ਵਿੱਚ ਅੱਗੇ ਵੱਧ ਗਿਆ ਆ, ਤੇ ਮੇਰਾ ਦਿਲ ਕਰਦਾ ਆ ਕਿ ਮੈਂ ਤੈਨੂੰ ਵੇਖਾਂ, ਕਿਉਂਕਿ ਦੋਵੇਂ ਵੱਖ-ਵੱਖ ਰਹਿਣ ਡਏ ਸੀ, ਵੱਖ-ਵੱਖ ਜਗ੍ਹਾ ਤੇ। ਹਾਲੇਲੂਇਆ। ਪਰ ਜਿਹੜੇ ਕਸ਼ਟ ਸਹੇ, ਜਿਹੜੀਆਂ ਬੇਨਤੀਆਂ ਅਰਦਾਸਾਂ ਕੀਤੀਆਂ, ਲੋਕ ਬਚੇ। ਕਈ ਵਾਰੀ ਪਰਮੇਸ਼ਰ ਦਾ ਪੌਲੁਸ ਦਾਸ ਪਰਮੇਸ਼ਰ ਦਾ ਲਿਖਦਾ ਕਿ ਮੈਂ ਜਦੋਂ ਪਰਮੇਸ਼ਰ ਦੇ ਚਰਨਾਂ 'ਚ ਬਹਿਣਾ ਤੇ ਬਹੁਤਾ ਹੀ ਧੰਨਵਾਦ ਕਰਦਾ ਆ ਕਿ ਜਿੰਨਿਆਂ ਨੂੰ ਮੈਂ ਮਸੀਹ ਦੇ ਪਿੱਛੇ ਲਾਤਾ ਸੀ, ਉਹ ਅਜੇ ਵੀ ਉਹਦਾ ਪੱਲਾ ਫੜੀ ਬੈਠੇ ਨੇ। ਹਾਲੇਲੂਇਆ, ਹਾਲੇਲੂਇਆ। ਹਾਂਜੀ।
ਮੈਨੂੰ ਤੇਰੀ ਨਿਸ਼ਕਪਟ ਨਿਹਚਾ ਚੇਤੇ ਆਉਂਦੀ ਹੈ।
ਕਿਹੜੀ ਨਿਹਚਾ?
ਨਿਸ਼ਕਪਟ।
ਤੇ ਕੱਲ੍ਹ ਆਪਾਂ ਕੀ ਪੜ੍ਹਿਆ ਸੀ? ਨਿਹਚਾ ਨੂੰ ਕਾਇਮ ਰੱਖਣਾ ਆ। ਜੇ ਤੂੰ ਭਰਾਵਾਂ ਦੇ ਸਾਹਮਣੇ ਇਹ ਗੱਲਾਂ ਪੇਸ਼ ਕਰੇ, ਜੇ ਤੂੰ ਆਪਣੇ ਪਿਆਰਿਆਂ ਦੇ ਸਾਹਮਣੇ ਇਹ ਗੱਲਾਂ ਪੇਸ਼ ਕਰੇ, ਤੇ ਤੂੰ ਪਰਮੇਸ਼ਰ ਦਾ ਚੰਗਾ ਸੇਵਕ ਬਣੇਗਾ। ਬੋਲੋ ਆਮੀਨ। ਮੈਂ ਤੁਹਾਡੇ ਵਿੱਚੋਂ ਤੁਹਾਡੇ ਭਰਾਵਾਂ ਵਰਗਾ ਇੱਕ ਤੁਹਾਡਾ ਭਰਾ ਖੜਾ ਕਰਾਂਗਾ, ਤੁਸੀਂ ਉਹਦੀ ਸੁਣਿਓ। ਮੈਂ ਆਪਣੇ ਦਾਸ ਨੂੰ ਇਸ ਲਈ ਖੜਿਆ ਕੀਤਾ ਆ ਕਿ ਉਹ ਤੁਹਾਡੇ ਪਾਪ ਤੁਹਾਨੂੰ ਚੇਤੇ ਕਰਾਵੇ ਔਰ ਤੁਸੀਂ ਉਹਨਾਂ ਨੂੰ ਮੰਨ ਕੇ ਛੱਡ ਦਵੋ, ਤਾਂ ਜੋ ਪ੍ਰਭੂ ਦੇ ਹਜ਼ੂਰੋਂ ਸੁੱਖ ਦੇ ਦਿਨ ਆਉਣ। ਹਾਲੇਲੂਇਆ। ਪੜ੍ਹੀਏ ਜੀ, ਕਿਹੜੀ ਨਿਹਚਾ? ਨਿਸ਼ਕਪਟ।
ਮੈਨੂੰ ਤੇਰੀ ਨਿਸ਼ਕਪਟ ਨਿਹਚਾ ਚੇਤੇ ਆਉਂਦੀ ਹੈ, ਜਿਹੜੀ ਪਹਿਲਾਂ ਤੇਰੀ ਨਾਨੀ ਹਾਲੇਲੂਇਆ।
ਬਸ, ਬਸ, ਹਾਲੇਲੂਇਆ। ਤੇਰੀ ਨਿਸ਼ਕਪਟ ਨਿਹਚਾ ਚੇਤੇ ਆਉਂਦੀ ਆ, ਕਿਉਂਕਿ ਉਹ ਉਹਦੇ ਬੈਕਗ੍ਰਾਉਂਡ ਨੂੰ ਵੀ ਜਾਣਦਾ ਆ। ਤੇਰੀ ਨਾਨੀ ਦੀ ਜਿਹੜੀ ਤੇਰੀ ਨਿਹਚਾ ਸੀ ਲੋਇਸ 'ਚ, ਫਿਰ ਤੇਰੀ ਮਾਤਾ ਵਿੱਚ ਜਿਹੜਾ ਗੁਣ ਸੀ, ਉਹ ਗੁਣ ਮੈਂ ਤੇਰੇ ਵਿੱਚ ਵੀ ਵੇਖਦਾ ਆ। ਗੁਣ ਆਉਂਦੇ ਕਿੱਥੋਂ ਨੇ? ਭਾਈ ਭੈਣੋ, ਗੁਣ ਏਦਾਂ ਨਹੀਂ ਆਉਂਦੇ, ਗੁਣ ਸਿਖਾਉਣੇ ਪੈਂਦੇ ਬੱਚਿਆਂ ਨੂੰ। ਜੋ ਤੁਸੀਂ ਕਰਦੇ ਜੇ, ਤੁਹਾਡੇ ਬੱਚਿਆਂ ਦਾ ਉਹਦੇ ਉੱਤੇ ਅਸਰ ਪੈਂਦਾ। ਨਹੀਂ ਤੇ ਚੈੱਕ ਕਰੋ, ਥੋੜਾ ਸਮਾਂ 1 ਮਿੰਟ ਵਾਸਤੇ ਆਪਣੀ ਬੈਕਗ੍ਰਾਉਂਡ ਚੈੱਕ ਕਰੋ।
ਆਪਣੇ ਘਰਾਣੇ ਨੂੰ ਚੈੱਕ ਕਰੋ, ਆਪਣੀ ਲਾਈਫ ਨੂੰ ਚੈੱਕ ਕਰੋ, ਜਿੰਨੇ ਸਾਲ ਬੀਤ ਗਏ ਉਹਨਾਂ 'ਚ ਤੁਸੀਂ ਕੀ ਕੀਤਾ ਹੈ ਤੇ ਉਹਦਾ ਅਸਰ ਤੁਹਾਡੇ ਬੱਚਿਆਂ ਤੇ ਕੀ ਪਵੇਗਾ। ਧਰਮੀ ਦੀ ਔਲਾਦ ਨੂੰ ਕਦੀ ਟੁੱਕੜ ਮੰਗਦੇ ਵੇਖਿਆ ਨਹੀਂ। ਆਪਣੇ ਦਿਲ 'ਚ, ਆਪਣੇ ਦਿਮਾਗ 'ਚ ਜਰਾ ਪਿੱਛੇ ਨੂੰ ਜਾਓ। ਇੱਥੇ ਉਹ ਕਹਿ ਰਿਹਾ ਕਿ ਤੇਰੀ ਨਾਨੀ ਵਿੱਚ ਵੀ ਇਹ ਨਿਹਚਾ ਸੀ, ਤੇਰੀ ਮਾਤਾ 'ਚ ਵੀ ਇਹ ਨਿਹਚਾ ਸੀ, ਨਿਸ਼ਕਪਟ। ਹਾਂਜੀ, ਪੜ੍ਹੀਏ ਜੀ, 5 ਸ਼ੁਰੂ ਤੋਂ ਪੜ੍ਹੀਏ।
ਮੈਨੂੰ ਤੇਰੀ ਨਿਸ਼ਕਪਟ ਨਿਹਚਾ ਚੇਤੇ ਆਉਂਦੀ ਹੈ, ਜਿਹੜੀ ਪਹਿਲਾਂ ਤੇਰੀ ਨਾਨੀ ਲੋਇਸ ਅਤੇ ਤੇਰੀ ਮਾਤਾ ਯੂਨੀਕਾ ਵਿੱਚ ਸੀ।
ਯੂਨੀਕਾ ਵਿੱਚ ਸੀ, ਤੇਰੀ ਮਾਤਾ 'ਚ ਵੀ ਇਹ ਗੁਣ ਸੀ।
ਅਤੇ ਮੈਨੂੰ
ਅੱਜ ਦੀਆਂ ਮਾਤਾ, ਅੱਜ ਦੀਆਂ ਮਾਵਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਤੁਹਾਡੇ ਗੁਣ ਤੁਹਾਡੇ ਬੱਚਿਆਂ ਦੇ ਵਿੱਚ ਹੋਣੇ ਨੇ। ਧਰਮੀ ਬਣੋ, ਤੁਹਾਡੇ ਬੱਚਿਆਂ 'ਚ ਵੀ ਧਰਮੀਪਨ ਆਪਣੇ ਆਪ ਜਾਗ ਪਵੇਗਾ। ਆਗਿਆਕਾਰ ਬਣੋ ਪਰਮੇਸ਼ਵਰ ਦੇ, ਤੁਹਾਡੇ ਬੱਚਿਆਂ 'ਚ ਵੀ ਆਗਿਆਕਾਰੀ ਆਟੋਮੈਟਿਕ ਆਏਗੀ। ਹਾਲੇਲੂਇਆ। ਇੱਕ ਦੂਜੇ ਦਾ ਆਦਰ ਕਰੋ, ਇੱਕ ਦੂਜੇ ਦਾ ਆਦਰ ਕਰੋ ਤੇ ਤੁਹਾਡੇ ਬੱਚੇ ਵੀ ਆਦਰ ਕਰਨਗੇ। ਹਾਲੇਲੂਇਆ। ਭਾਈ ਭੈਣੋ, ਬੱਚਿਆਂ ਨੂੰ ਬੈਕਗ੍ਰਾਉਂਡ ਦੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਕਿਸੇ ਨੇ ਕੀਤੀਆਂ, ਉਹ ਨਾ ਦੱਸੋ। ਫਲਾਣੇ ਨੇ ਮੇਰੇ ਨਾਲ ਆਹ ਕੀਤਾ, ਤੇਰੀ ਦਾਦੀ ਨੇ ਮੇਰੇ ਨਾਲ ਆਹ ਕੀਤਾ, ਤੇਰੇ ਦਾਦੇ ਨੇ ਮੇਰੇ ਨਾਲ ਆਹ ਕੀਤਾ, ਤੇਰੀ ਭੂਆ ਨੇ ਮੇਰੇ ਨਾਲ ਆਹ ਕੀਤਾ, ਤੇਰੀ ਮਾਸੀ ਨੇ ਮੇਰੇ ਨਾਲ ਆਹ ਕੀਤਾ। ਤੁਸੀਂ ਤਰੱਕੀ ਨਹੀਂ ਕਰਾ ਰਹੇ, ਤੁਸੀਂ ਆਪਣੇ ਬੱਚਿਆਂ ਦੇ ਦਿਲ ਵਿੱਚ ਉਹਨਾਂ ਦੇ ਪ੍ਰਤੀ ਨਫ਼ਰਤ ਭਰ ਰਹੇ ਜੇ। ਬੱਚਿਆਂ ਨੂੰ ਜੋ ਸਿਖਾਓ, ਉਹਨਾਂ ਨੇ ਸਿੱਖ ਲੈਣਾ ਆ। ਇੱਥੇ ਮੈਂ ਤੁਹਾਨੂੰ ਇਸੇ ਕਰਕੇ ਇਹ ਵਚਨ ਪੜ੍ਹਾਇਆ ਆ ਕਿ ਪੌਲਸ ਰਸੂਲ ਤਾਰੀਫ ਕਰ ਰਿਹਾ ਉਹਦੀ ਨਾਨੀ ਦੀ ਵੀ, ਤਿਮੋਥੀਅਸ ਦੀ ਨਾਨੀ ਦੀ ਵੀ ਤਾਰੀਫ ਕਰ ਰਿਹਾ, ਉਹਦੀ ਮਾਂ ਦੀ ਵੀ ਤਾਰੀਫ ਕਰ ਰਿਹਾ, ਕਿਉਂਕਿ ਉਹਨਾਂ ਦਾ ਬੱਚਾ ਜਿਹੜਾ ਨਿਹਚਾ ਵਿੱਚ ਵਾ, ਵਿਸ਼ਵਾਸ ਵਿੱਚ ਵਾ।
ਜੋ ਤੁਹਾਡੇ ਨਾਲ ਬੀਤਿਆ, ਤੁਸੀਂ ਬਦਲਾ ਲੈਣ ਲਈ ਆਪਣੇ ਬੱਚਿਆਂ ਦੇ ਦਿਲ ਵਿੱਚ ਨਾ ਪਾਓ। ਤੁਹਾਡਾ ਬਦਲਾ ਤੁਹਾਡਾ ਪਰਮੇਸ਼ਵਰ ਲਵੇਗਾ, ਵਾਅਦੇ ਨਾਲ ਕਹਿੰਦਾ ਆ। ਪਰ ਆਪਣੇ ਬੱਚਿਆਂ ਨੂੰ ਕਾਮਨ ਹੋਣ ਦਵੋ, ਧਰਮੀ ਬਣਨ ਦਵੋ, ਸਥਿਰ ਰਹਿਣ ਦਵੋ, ਸਾਫ਼ ਰਹਿਣ ਦਵੋ, ਤਾਂ ਜੋ ਪਰਮੇਸ਼ਵਰ ਦੀ ਅਣਬੁੱਝ ਜੋਤ ਜਿਹੜੀ ਆ ਉਹਨਾਂ ਵਿੱਚ ਚਮਕੇ। ਹਾਲੇਲੂਇਆ। ਪੜ੍ਹੀਏ ਜੀ 5।
ਮੈਨੂੰ ਤੇਰੀ ਨਿਸ਼ਕਪਟ ਨਿਹਚਾ ਚੇਤੇ ਆਉਂਦੀ ਹੈ, ਜਿਹੜੀ ਪਹਿਲਾਂ ਤੇਰੀ ਨਾਨੀ ਲੋਇਸ ਅਤੇ ਤੇਰੀ ਮਾਤਾ ਯੂਨੀਕਾ ਵਿੱਚ ਸੀ, ਅਤੇ ਮੈਨੂੰ ਪ੍ਰਤੀਤ ਹੈ ਜੋ ਉਹ ਤੇਰੇ ਵਿੱਚ ਵੀ ਹੈ।
ਬੋਲੋ ਆਮੀਨ।
ਆਮੀਨ।
ਜਿਹੜੇ ਗੁਣ ਤੇਰੀ ਮਾਂ ਵਿੱਚ ਸੀ, ਜਿਹੜੇ ਤੇਰੀ ਨਾਨੀ ਵਿੱਚ ਸੀ, ਉਹ ਤੇਰੇ ਵਿੱਚ ਵੀ ਨੇ। ਮੈਂ ਵੇਖਦਾ ਹਾਂ। ਹਾਲੇਲੂਇਆ। ਗੁਣਾਂ ਨਾਲ ਆਪਣੇ ਬੱਚਿਆਂ ਨੂੰ ਭਰਪੂਰ ਕਰੋ, ਨਾ ਕਿ ਉਹ ਗੱਲਾਂ ਦੱਸੋ ਜਿਹੜੀਆਂ ਉਹਨਾਂ ਦੇ ਦਿਲ 'ਚ ਨਫ਼ਰਤ ਪੈਦਾ ਕਰਦੀਆਂ ਨੇ। ਉਹਨਾਂ ਨੂੰ ਨਫ਼ਰਤ ਨਾਲ ਮਤਲਬ ਨਹੀਂ ਆ, ਬੱਚੇ ਸਾਫ਼ ਨੇ। ਤੁਸੀਂ ਜੋ ਉਹਨਾਂ ਦੇ ਦਿਲ ਉੱਤੇ ਲਿਖਦੇ ਜੇ, ਉਹ ਉਹ ਬੋਲੀ ਬੋਲਦੇ ਨੇ, ਫਿਰ ਉਹ ਸੋਚ ਸੋਚਦੇ ਨੇ, ਉਦਾਂ ਦੀ ਸੋਚ ਸੋਚਦੇ ਨੇ। ਭਲਾ ਤੇ ਭਲਾਈ ਦੇ ਪਿੱਛੇ ਲੱਗਣ ਵਾਸਤੇ ਉਹਨਾਂ ਨੂੰ ਗਾਈਡੈਂਸ ਦਵੋ, ਬਾਣੀ ਨਾਲ ਜੋੜੋ। ਬਾਣੀ ਹੀ ਬੰਦੇ ਨੂੰ ਪਾਰ ਲਗਾ ਸਕਦੀ ਆ। ਹਾਲੇਲੂਇਆ। ਜਦੋਂ ਮੈਂ ਨਹੀਂ ਕਿਸੇ ਦਾ ਵਿਰੋਧੀ ਤੇ ਮੇਰਾ ਕੋਈ ਵੀ ਵਿਰੋਧੀ ਹੋ ਸਕਦਾ ਨਹੀਂ ਆ। ਵਿਰੋਧੀ ਕੌਣ ਬਣਦਾ ਆ? ਨਵੇਂ ਪੁਸ਼ ਵਿੱਚ ਵਿਰੋਧੀ ਕੌਣ ਬਣਨਾ ਇੱਕ ਦੂਜੇ ਦਾ? ਜਿਹਦੀ ਮਾਂ ਨੇ ਉਹਨੂੰ ਸਿਖਾਇਆ ਆ, ਤੇਰੀ ਮਾਸੀ ਇਦਾਂ ਕਰਦੀ ਸੀ ਮੇਰੇ ਨਾਲ, ਤੇਰੀ ਭੂਆ ਇਦਾਂ ਕਰਦੀ ਸੀ ਮੇਰੇ ਨਾਲ, ਤੇਰੀ ਦਾਦੀ ਇਦਾਂ ਮੇਰੇ ਨਾਲ ਕਰਦੀ ਸੀ, ਆਹ ਫਲਾਣਾ ਗਵਾਂਢੀ ਸਾਡੇ ਨਾਲ ਇਦਾਂ ਕਰਦਾ ਸੀ, ਤੇਰੇ ਚਾਚੇ ਨੇ ਇਦਾਂ ਕੀਤਾ। ਉਹ ਤੁਸੀਂ ਉਹਦੇ ਦਿਲ ਉੱਤੇ ਲਿਖ ਦਿੱਤਾ ਤੇ ਜਦੋਂ ਉਹਦਾ ਜ਼ੋਰ ਪਿਆ, ਉਹਨੇ ਸਾਰੀ ਉਮਰ ਉਹ ਗੱਲ ਸੋਚਦੇ ਰਹਿਣਾ ਵੀ ਕਿੱਦਣ ਮੇਰਾ ਜ਼ੋਰ ਪਵੇ। ਉਹਨੇ ਉਹੋ ਜਿਹੇ ਤਰੀਕੇ ਸੋਚਦੇ ਰਹਿਣਾ, ਕਿੱਦਣ ਮੇਰਾ ਜ਼ੋਰ ਪਵੇ। ਉਹ ਤੋਂ ਬਿਹਤਰ ਆ ਕਿ ਉਹ ਤਰੱਕੀ ਕਰੇ, ਫ੍ਰੀ ਰਹਿਣ ਦਿਓ ਉਹਨੂੰ, ਉਹ ਆਪੇ ਫੈਸਲਾ ਕਰ ਲੇਗਾ। ਹਾਲੇਲੂਇਆ। ਇਸ ਕਰਕੇ ਭਾਈ ਭੈਣੋ, ਬੱਚਿਆਂ ਦੇ ਮਨ ਵਿੱਚ ਦੁੱਧ ਚੁੰਘਦੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਓ ਤੇ ਉਹ ਕੀ ਕਰਨ? ਸੁਣਨ ਤੇ ਸਿੱਖਣ। ਭਾਈ ਭੈਣੋ, ਹਾਂਜੀ, ਅੱਗੇ ਪੜ੍ਹੀਏ ਜੀ।
ਇਸ ਕਾਰਨ ਮੈਂ ਤੈਨੂੰ ਚਿਤਾਰਦਾ ਹਾਂ ਕਿ ਤੂੰ ਪਰਮੇਸ਼ਵਰ ਦੀ ਉਸ ਦਾਤ ਨੂੰ ਜੋ ਤੇਰੇ ਉੱਤੇ ਮੇਰੇ ਹੱਥ ਰੱਖਣ ਦੁਆਰਾ ਤੈਨੂੰ ਮਿਲੀ, ਚਮਕਾ ਦੇ। ਕਿਉਂ ਜੋ ਪਰਮੇਸ਼ਵਰ ਨੇ ਸਾਨੂੰ ਡਰ ਦਾ ਆਤਮਾ ਨਹੀਂ, ਸਗੋਂ ਸਮਰੱਥਾ ਅਤੇ ਪ੍ਰੇਮ ਦਾ ਸੰਜਮ ਦਾ ਆਤਮਾ ਦਿੱਤਾ।
ਹਾਲੇਲੂਇਆ।
ਹਾਲੇਲੂਇਆ।
ਸਾਡੇ ਕੋਲ ਡਰ ਦਾ ਆਤਮਾ ਨਹੀਂ ਹੈ, ਸਾਡੇ ਕੋਲ ਆਜ਼ਾਦੀ ਦਾ ਆਤਮਾ ਆ। ਤੇ ਅਸੀਂ ਉਸ ਆਤਮਾ ਨਾਲ ਤੁਹਾਡੀ ਅੰਦਰ ਦੀ ਇਨਸਾਨੀਅਤ ਨੂੰ ਆਜ਼ਾਦ ਕਰਦੇ ਹਾਂ। ਆਜ਼ਾਦ ਰਹੋ ਤੇ ਆਪਣੇ ਬੱਚਿਆਂ ਨੂੰ ਵੀ ਆਜ਼ਾਦ ਰਹਿਣ ਦਵੋ ਭੇਦਭਾਵ ਤੋਂ। ਇਹ ਤੇਰੇ ਨਾਨੀ ਦੇ ਤੇ ਤੇਰੀ ਮਾਂ ਦੇ ਵਿੱਚ ਵੀ ਗੁਣ ਸੀ, ਇਸ ਕਰਕੇ ਤੇਰੇ ਵਿੱਚ ਵੀ ਨੇ। ਹੇ ਪਰਮੇਸ਼ਵਰ ਦੇ ਬੰਦਿਆ, ਤੂੰ ਇਹਨਾਂ ਗੱਲਾਂ ਤੋਂ ਭੱਜ ਤੇ ਕਿਹਦੇ ਪਿੱਛੇ ਲੱਗਾ ਰਵੋ? ਪ੍ਰੇਮ, ਨਿਹਚਾ, ਸਬਰ, ਸੰਤੋਖ ਨਾਲ ਭਗਤੀ ਆ ਤੇ ਵੱਡੀ ਖੱਟੀ ਆ। ਹਾਲੇਲੂਇਆ। ਤੇ ਜੇ ਵੱਡੀ ਖੱਟੀ ਕਰਨੀ ਆ, ਜੇ ਵੱਡੀ ਕਮਾਈ ਕਰਨੀ ਆ, ਤਾਂ ਫਿਰ ਸਾਨੂੰ ਪਰਮੇਸ਼ਵਰ ਦੇ ਉੱਤੇ ਭਰੋਸਾ ਕਰਨਾ ਚਾਹੀਦਾ ਆ। ਪਰ ਤੂੰ ਹੇ ਪਰਮੇਸ਼ਵਰ ਦੇ ਬੰਦਿਆ, ਇਹਨਾਂ ਗੱਲਾਂ ਤੋਂ ਭੱਜ, ਭਗਤੀ, ਨਿਹਚਾ, ਪ੍ਰੇਮ, ਧੀਰਜ, ਨਰਮਾਈ ਦੇ ਮਗਰ ਲੱਗਾ ਰਹੋ। ਨਿਹਚਾ ਦੀ ਚੰਗੀ ਲੜਾਈ ਲੜ। ਜੋ ਕੋਈ ਤੈਨੂੰ ਵੇਖੇ, ਤੈਨੂੰ ਸੁਣੇ ਤੇ ਗਾਂਹ ਵਧੇ ਤੇ ਪਰਮੇਸ਼ਵਰ ਦੀ ਵਡਿਆਈ ਹੋਵੇ। ਭਾਈ ਭੈਣੋ, ਜਦੋਂ ਸਾਨੂੰ ਭੋਜਨ ਮਿਲਿਆ, ਬਸਤਰ ਮਿਲਿਆ, ਤੇ ਵੈਰ ਵਿਰੋਧ ਦੀਆਂ ਗੱਲਾਂ ਛੱਡ ਕੇ ਧਰਮੀ ਬਣ ਕੇ ਧਰਮੀਪਨ ਚ ਅੱਗੇ ਵਧੋ। ਪਰਮੇਸ਼ਵਰ ਤੁਹਾਨੂੰ ਬਰਕਤ ਦੇਵੇਗਾ, ਉਹ ਤੁਹਾਨੂੰ ਸੰਭਾਲੇਗਾ। ਧਰਤੀ ਉੱਤੇ ਬਹੁਤ ਸਾਰੇ ਲੋਕ ਤੁਹਾਡੇ ਸਾਥੀ ਬਣ ਜਾਣਗੇ। ਬਣ ਜਾ ਯੀਸ਼ੂ ਦਾ, ਜੱਗ ਤੇਰਾ ਬਣ ਜਾਊਗਾ, ਦੂਤਾਂ ਦੇ ਪਹਿਰੇ ਤੇਰੇ ਘਰ ਚ ਲਗਾਊਗਾ। ਪੜ੍ਹਾਂਗੇ ਅਸੀਂ ਪਰਮੇਸ਼ਰ ਦੇ ਪਾਕ ਕਲਾਮ ਚੋਂ 13, 1 ਦਾ 13।
ਤੂੰ ਉਹਨਾਂ ਖਰੀਆਂ ਗੱਲਾਂ ਦੇ ਨਮੂਨੇ ਨੂੰ, ਜਿਹੜੀਆਂ ਤੈਂ ਮੈਥੋਂ ਸੁਣੀਆਂ, ਉਸ ਨਿਹਚਾ ਤੇ ਪ੍ਰੇਮ ਨਾਲ ਜੋ ਮਸੀਹ ਯੀਸ਼ੂ ਵਿੱਚ ਹੈ, ਫੜੀ ਰੱਖੀਂ।
ਹਾਂ, ਕੀ ਕਰੀਂ? ਫੜੀ ਰੱਖੀਂ। ਕਿਹੜੀਆਂ ਗੱਲਾਂ? ਖਰੀਆਂ ਗੱਲਾਂ। ਕਿਹੜੀਆਂ ਗੱਲਾਂ?
ਖਰੀਆਂ ਗੱਲਾਂ।
ਖਰੀਆਂ ਗੱਲਾਂ। ਨਿਕੰਮੀਆਂ ਗੱਲਾਂ ਦੇ ਪਿੱਛੇ ਨਾ ਲੱਗੀਂ, ਜਿੱਦ ਕਰਨ ਵਾਲੀਆਂ ਗੱਲਾਂ ਦੇ ਮਗਰ ਨਾ ਲੱਗੀਂ, ਬੁੜ-ਬੁੜ ਕਰਨ ਵਾਲਾ ਆਤਮਾ ਤੇਰੇ ਵਿੱਚ ਨਾ ਹੋਵੇ। ਝੂਠੀਆਂ ਗੱਲਾਂ ਸੁਣ ਕੇ ਕੰਨ ਭਰਨ ਵਾਲਿਆਂ ਤੋਂ ਸੁਚੇਤ ਰਿਹਾ ਕਰੋ। ਜਿਹੜੇ ਤੁਹਾਡੇ ਕੰਨ ਭਰਦੇ ਨੇ, ਸੁਚੇਤ ਰਹੋ ਉਹਨਾਂ ਤੋਂ।
ਉਹ ਭਰ ਕੇ ਤੁਹਾਡੇ ਕੰਨ ਚਲ ਗਏ, ਲੜਾਈ ਤੁਹਾਡੇ ਘਰ 'ਚ ਪਈ ਆ, ਸਬਰ ਕਰ ਲਓ, ਪ੍ਰਭੂ ਤੁਹਾਨੂੰ ਬਰਕਤ ਦੇਵੇਗਾ। ਤੂੰ ਉਹਨਾਂ ਖਰੀਆਂ ਗੱਲਾਂ ਦੇ ਨਮੂਨੇ ਨੂੰ ਜਿਹੜੀਆਂ ਤੈਂ ਮੈਥੋਂ ਸੁਣੀਆਂ, ਉਸ ਨਿਹਚਾ ਤੇ ਪ੍ਰੇਮ ਨਾਲ ਜੋ ਮਸੀਹ ਯਿਸੂ ਵਿੱਚ ਹੈ, ਫੜੀ ਰੱਖੀਂ। ਪਵਿੱਤਰ ਆਤਮਾ ਦੇ ਦੁਆਰਾ ਜੋ ਸਾਡੇ ਵਿੱਚ ਵਸਦਾ ਹੈ, ਉਹ ਭਲੀ ਅਮਾਨਤ ਦੀ ਰਾਖੀ ਕਰ। ਇਹ ਤਨ, ਇਹ ਮਨ ਅਸੀਂ ਪ੍ਰਭੂ ਦੇ ਸਾਹਮਣੇ ਪੇਸ਼ ਕਰਨਾ ਆ, ਸਾਡੇ ਬੱਚਿਆਂ ਨੇ ਵੀ ਕਰਨਾ ਆ। ਇਸ ਕਰਕੇ ਵੈਰ ਵਿਰੋਧ ਵਾਲੀ ਜੁਦਾਈ ਦੀ ਕੰਧ ਨੂੰ ਮਿਟਾ ਕੇ ਤੇ ਇੱਕ ਦੂਜੇ ਵਾਸਤੇ ਪ੍ਰਾਰਥਨਾ ਕਰਿਆ ਕਰੋ। ਇਹਦੇ ਨਾਲ ਤੁਸੀਂ ਨਿਰੋਗ ਰਹੋਗੇ। ਜੇ ਤੁਸੀਂ ਇੱਕ ਦੂਜੇ ਵਾਸਤੇ ਪ੍ਰਾਰਥਨਾ ਕਰੋ ਤੇ ਸਭ ਤੋਂ ਵੱਡਾ ਵਰਦਾਨ ਇਹੀ ਚੰਗਾ ਰਹਿਣ ਦਾ ਆ, ਖੁਸ਼ ਰਹਿਣ ਦਾ ਆ ਕਿ ਤੁਸੀਂ ਨਿਰੋਗ ਰਹੋਗੇ। ਹਾਲੇਲੂਇਆ। ਇੱਕ ਲਾਸਟ ਵਚਨ ਪੜ੍ਹੀਏ ਜੀ, 18 ਵਚਨ। 1 ਦਾ 18।
ਪ੍ਰਭੂ ਉਹਨੂੰ ਇਹ ਦਾਨ ਕਰੇ ਕਿ ਉਸ ਦਿਨ ਪ੍ਰਭੂ ਵੱਲੋਂ ਉਹਨੂੰ ਰਹਿਮ ਪ੍ਰਾਪਤ ਹੋਵੇ ਅਤੇ ਤੂੰ ਚੰਗੀ ਤਰ੍ਹਾਂ ਜਾਣਦਾ ਹੀ ਹੈ ਜੋ ਕਿੰਨੀ ਗੱਲੀਂ ਉਹਨੇ ਅਫ਼ਸੁਸ ਵਿੱਚ ਸੇਵਾ ਕੀਤੀ।
ਅਫ਼ਸੁਸ ਵਿੱਚ ਸੇਵਾ ਕੀਤੀ।
ਕੀਤੀ।
ਸੇਵਾ ਦੇ ਦਿਨ ਪ੍ਰਭੂ ਨੇ ਪੂਰੇ ਕੀਤੇ। ਪ੍ਰਭੂ ਦਾ ਧੰਨਵਾਦ, ਪਿਤਾ ਪਰਮੇਸ਼ਵਰ ਦਾ। ਪ੍ਰਭੂ ਯਿਸੂ ਨਾਸਰੀ ਤੁਹਾਡੇ ਉੱਤੇ ਕਿਰਪਾ ਕਰੇ। ਇਹ ਪੌਲਸ ਰਸੂਲ ਦਾ ਖੱਤ ਵਾ ਤਿਮੋਥਿਉਸ ਨੂੰ, ਤਿਮੋਥਿਉਸ ਦੇ ਉਹਨੇ ਗੁਣ ਜਿਹੜੇ ਉਹ ਵੀ ਦੱਸੇ ਕਿ ਕਿਸ ਤਰ੍ਹਾਂ ਤੂੰ ਐਡਾ ਨਿਹਚਾਵਾਨ ਵਾ, ਕਿਉਂਕਿ ਤੂੰ ਆਪਣੇ ਪੁਰਖਾਂ ਦੇ ਜਿਹੜੇ ਉਹਨੇ ਤੁਹਾਡੇ ਵਿੱਚ ਗੁਣ ਭਰੇ, ਉਹਨਾਂ ਗੁਣਾਂ ਦੇ ਨਾਲ ਲੈਸ ਵਾ। ਤੇਰੀ ਨਾਨੀ ਨਿਹਚਾ ਵਿੱਚ ਸੀ ਤੇ ਤੇਰੀ ਮਾਤਾ ਯੂਨੀਕਾ ਵੀ ਜਿਹੜੀ ਆ ਉਹ ਨਿਹਚਾ ਵਿੱਚ ਸੀ, ਤੂੰ ਵੀ ਨਿਹਚਾ ਵਿੱਚ ਵਾ। ਧੰਨਵਾਦ। ਆਓ ਅਸੀਂ ਪ੍ਰਾਰਥਨਾ ਕਰੀਏ ਆਪਣੇ ਬੱਚਿਆਂ ਵਾਸਤੇ, ਆਪਣੇ ਸਮਾਜ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਵਿੱਚ, ਤੇ ਪ੍ਰਭੂ ਦਇਆ ਕਰੇ ਤੇ ਨਿਹਚਾ ਵਿੱਚ, ਖਰੀਆਂ ਗੱਲਾਂ ਵਿੱਚ, ਖਰੀਆਂ ਗੱਲਾਂ ਨੂੰ ਫੜੀ ਰੱਖ ਤੇ ਜਿਹੜੀਆਂ ਘਾਟਾ ਤੇ ਪਰੇਸ਼ਾਨੀ ਪਾਉਂਦੀਆਂ ਉਹਨਾਂ ਨੂੰ ਛੱਡ ਦਵੇ, ਅੱਗੇ ਵਧੇ ਤੇ ਪਰਮੇਸ਼ਰ ਦਾ ਆਤਮਾ ਉਹਦੇ ਵਿੱਚ ਰਵੇ, ਡਰਦਾ ਨਹੀਂ, ਦਲੇਰੀ ਦਾ ਆਤਮਾ ਬਹੁਤ ਇਹਦੇ ਜੀਵਨ 'ਚ ਚਾਨਣ ਕਰ ਦੇਵੇ, ਕਿਉਂਕਿ ਤੁਸੀਂ ਜਗਤ ਦੇ ਚਾਨਣ ਜੇ ਤੇ ਤੁਸੀਂ ਜਗਤ ਦੇ ਨਮਕ ਜੇ। ਨਮਕ ਬੇਸਵਾਦ ਹੋ ਜਾਵੇ ਤੇ ਫਿਰ ਕਿਸ ਬਿਧ ਸ਼ੁੱਧ ਕੀਤਾ ਜਾਵੇ? ਫਿਰ ਬਾਹਰ ਸੁੱਟਿਆ ਜਾਂਦਾ, ਪੈਰਾਂ ਹੇਠ ਰੋਂਦਿਆ ਜਾਂਦਾ ਤੇ ਕਿਸੇ ਕੰਮ ਦਾ ਨਹੀਂ। ਆਓ ਸਭ ਅੱਖਾਂ ਨੂੰ ਬੰਦ ਕਰੀਏ। ਤਾਰੀਫ, ਹਾਲੇਲੂਇਆ। ਪਿਤਾ ਪਰਮੇਸ਼ਵਰ, ਪਿਤਾ ਪ੍ਰਭੂ ਯਿਸੂ ਨਾਸਰੀ ਜੀ, ਇਸ ਵਚਨ ਦੇ ਅਨੁਸਾਰ ਪ੍ਰਭੂ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਤੇ, ਆਉਣ ਵਾਲੇ ਸਮੇਂ ਤੇ ਤੇਰੀ ਦਇਆ ਕਿਰਪਾ ਬਣੀ ਰਵੇ ਔਰ ਤੇਰੀ ਦਇਆ ਦੀ ਨਿਗਾਹ ਹੇਠ ਰਹਿ ਕੇ ਸਭ ਪਰਿਵਾਰ, ਇਹ ਬੱਚੇ, ਨੌਜਵਾਨ ਭਾਈ ਭੈਣ ਜਿਹੜੇ ਤੇਰੇ ਚਰਨਾਂ ਵਿੱਚ ਬੈਠੇ, ਸਭ ਤੇ ਤੁਹਾਡੀ ਦਇਆ ਹੋਵੇ, ਇਹਨਾਂ ਦੇ ਪਰਿਵਾਰਾਂ ਤੇ ਤੇਰੀ ਦਇਆ ਹੋਵੇ। ਸੁਣਨ ਵਾਲਿਆਂ ਦੁਆਰਾ, ਜਿਨ੍ਹਾਂ ਨੂੰ ਰੱਬ ਦਾ ਪਰਮੇਸ਼ਰ ਸੁਣਨਾ ਆ, ਉਹਨਾਂ ਦੇ ਦੁਆਰਾ ਪ੍ਰਭੂ ਜੀ ਸ਼ੇਅਰ ਕੀਤਾ ਜਾਵੇ ਔਰ ਪ੍ਰਭੂ ਯਿਸੂ ਦੂਸਰਿਆਂ ਤੱਕ ਪਹੁੰਚਾਈ ਜਾਵੇ। ਪ੍ਰਭੂ ਜੀ ਬੇਨਤੀ ਹੈ, ਸਵੀਕਾਰ ਕਰੋ ਔਰ ਆਸ਼ੀਸ਼ ਕਰੋ ਤੇ ਬਰਕਤ ਦਿਓ। ਅੱਜ ਦਾ ਸਾਰਾ ਦਿਨ ਤੁਹਾਡੇ ਹੱਥਾਂ ਵਿੱਚ। ਪ੍ਰਭੂ ਸਾਰੇ ਦਿਨ ਦੇ ਸਾਰੇ ਬੋਝ ਉਠਾ ਲਏ ਨੇ, ਧੰਨਵਾਦ ਕਰਦੇ ਹਾਂ, ਮੰਗਦੇ ਹਾਂ ਆਪਣੇ ਜੀਵਤ ਪ੍ਰਭੂ ਯੀਸ਼ੂ ਦੇ ਪਾਕ ਨਾਮ 'ਚ, ਆਮੀਨ, ਆਮੀਨ। ਸਭ ਕੋ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। God bless you. Hallelujah. Hallelujah.